ਅਗਰ ਤੁਸੀਂ ਵੀ ਆਪਣੀ ਅ, ਕੋਠੀ ਤਿਆਰ ਕੀਤੀ ਹੈ ਨਾ, ਤੇ ਕੋਠੀ ਆਪਾਂ ਲੱਖਾਂ 'ਚ ਤਿਆਰ ਕਰ ਲੈਂਦੇ ਆ, ਪਰ ਆਪਣਾ ਜਿਹੜਾ ਅੱਜ ਮੇਨ ਮਕਸਦ ਆ ਵੀ ਜਿਹੜਾ ਆਪਣਾ ਮੇਨ ਕੰਮ ਰਹਿ ਜਾਂਦਾ, ਉਹ ਰਹਿੰਦਾ ਪਰਦਿਆਂ ਦਾ, ਕਿਉਂਕਿ ਪੈਪਾਂ ਲਾ ਕੇ ਆਪਾਂ ਸੁਰਾਖ ਕਰ ਲੈਂਦੇ ਆ। ਇਹਦੇ ਫੈਮਿਲੀ ਦੀ ਫੋਟੋ ਵੀ ਕਰਵਾ ਸਕਦੇ ਹੋਗੇ। ਆ ਬੱਚੇ ਦੀ ਫੋਟੋ ਲਾਈ ਹੋਈ ਹੈਗੀ ਤੇ ਇਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਕਾਰਟੂਨ ਤੇ ਜਾਂ ਕੋਈ ਬੱਚਿਆਂ ਦੀ ਕੋਈ ਵੀ ਫੋਟੋ ਲਗਵਾ ਸਕਦੇ ਹੋਗੇ ਇਹਦੇ ਵਿੱਚ। ਹਾਂਜੀ ਦੋਸਤੋ, ਅੱਜ ਫੇਰ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈਗਾ ਤੇ ਮੇਰੀ ਪਹਿਲਾਂ ਵਾਲੀ ਵੀਡੀਓ ਦੇਖ ਲਿਓ, ਤੁਹਾਨੂੰ ਖੁਦ ਪਤਾ ਲੱਗ ਜਾਊਗਾ। ਦੇਖੋ, ਸਾਡਾ ਬੰਦਾ ਮਗਰ ਬੈਠਾ ਹੱਸ ਰਿਹਾ, ਉਹਦੇ ਅਸੀਂ ਰੱਖੇ ਨੇ ਮੋਢੇ ਤੇ ਬਲਾਈਂਡ। ਤੇ ਜਿਹੜਾ ਅੱਜ ਦਾ ਸਾਡਾ ਨਵੀਂ ਸਾਈਟ ਹੈਗੀ, ਇਹ ਹੈਗੀ ਆ ਸਾਡੀ ਬਰਨਾਲੇ ਤੋਂ ਅੱਜ ਦੀ ਮੋਗੇ ਦੀ, ਕਿਉਂਕਿ ਵੀਡੀਓ ਬਣਾਉਣ ਦਾ ਇਹ ਮਕਸਦ ਹੁੰਦਾ ਨਾਲ ਨਾਲ ਟਰੈਵਲ ਹੋ ਜਾਂਦੀ, ਮਸਤੀ ਹੋ ਜਾਂਦੀ ਥੋੜਾ ਮੋਟਾ ਚਲੋ, ਤੇ ਨਾਲ ਨਾਲ ਜਿਹੜੇ ਘਰ ਬਣਾ ਰਹੇ ਨੇ ਉਹਨਾਂ ਦੇ ਘਰ ਦੇ ਵਿੱਚ ਨਵੀਂ ਚੀਜ਼ ਸਿੱਖਣ ਨੂੰ ਮਿਲ ਜਾਂਦੀ ਹੈਗੀ। ਤੇ ਤੁਹਾਨੂੰ ਮੈਂ ਇੱਕ ਨਵੀਂ ਚੀਜ਼ ਹੋਰ ਦੱਸ ਦਿੰਦਾ, ਜਿਹੜੀ ਪੰਜਾਬ ਦੇ ਵਿੱਚ ਸਿਰਫ ਆਪਣੇ ਕੋਲ L E D stretch ceiling ਹੈਗੀ। ਉਹ ਮੇਰੀ ਫਸਟ ਵੀਡੀਓ ਹੋ ਗਈ, ਪਹਿਲੀ ਅਪਲੋਡ ਕੀਤੀ ਹੈ ਹਜੇ, ਉਹ ਦੇਖ ਲਿਓ। ਤੇ ਉਹਦੇ ਵਿੱਚ ਤੁਸੀਂ ਬਾਥਰੂਮ, ਪੂਜਾ ਰੂਮ ਵੀ ਕਰਵਾ ਸਕਦੇ ਹੋ, ਐਲ ਈ ਡੀ ਲੱਗਦੇ ਨੇ, ਬਿਲਕੁਲ ਵਾਟਰਪ੍ਰੂਫ ਸੀਲਿੰਗ ਹੁੰਦੀ ਹੈਗੀ ਉਹ। ਤੇ ਪਰ ਜਿਹੜੀ ਅੱਜ ਦੀ ਆਪਣੀ ਵੀਡੀਓ ਹੋ ਗਈ, ਆਪਾਂ ਤੁਹਾਨੂੰ ਪੂਰਾ ਆਪਾਂ ਦਿਖਾਵਾਂਗੇ ਅੱਗੇ ਜਾ ਕੇ ਵੀ ਜਿਹੜੇ ਅਸੀਂ ਜਾ ਰਹੇ ਹਾਂਗੇ, ਸਾਡਾ ਜਿਹੜਾ ਰੂਟ ਹੈ ਮੋਗੇ ਵਾਲਾ ਰੋਡ ਆ ਤੇ ਨਿਹਾਲ ਸਿੰਘ ਵਾਲਾ ਪਿੰਡ ਪੈਂਦਾ ਉੱਥੇ ਹੈਗਾ। ਤੇ ਪਰਿਵਾਰ ਦੇ ਵਿੱਚ ਅਸੀਂ ਲਾਉਣੇ ਨੇ ਅੱਠ ਬਲਾਈਂਡ ਆ। ਕੁਝ ਉਹਨਾਂ ਦੇ ਕਿਚਨ ਦੀਆਂ ਫੋਟੋਆਂ ਨੇ, ਕੁਝ ਉਹਨਾਂ ਦੀ ਫੈਮਿਲੀ ਦੇ ਨੇ, ਕੁਝ ਉਹਨਾਂ ਨੇ ਆਪਦੇ ਅਕੋਰਡਿੰਗ ਕਰਾਈਆਂ ਨੇ। ਪਰਦੇ ਦੀ ਥਾਂ ਪੈਪਾ ਲਾ ਲਾ ਥੱਕ ਗਏ ਸੀ, ਪਰ ਜਿਹੜੀ ਇਹ ਨਵੀਂ ਚੀਜ਼ ਆ ਉਹ ਲਵਾਈ ਆ। ਕਿਉਂਕਿ ਤੁਸੀਂ ਬਣੇ ਰਹੋ ਸਾਡੇ ਨਾਲ। ਜੇਕਰ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜ਼ਿਆਦਾ ਨਹੀਂ ਗੱਲਾਂ ਕਰਦੇ, ਚੱਲਦੇ ਆਪਾਂ ਹੁਣ ਉਸ ਪਰਿਵਾਰ ਵੱਲ ਤੇ ਥੋੜਾ ਜਿਹਾ ਮੈਂ ਤੁਹਾਨੂੰ ਰੂਟ ਵੀ ਦਿਖਾ ਦਿੰਨਾਗਾ। ਅਗਰ ਤੁਸੀਂ ਵੀ ਆਪਣੀ ਅ, ਕੋਠੀ ਤਿਆਰ ਕੀਤੀ ਹੈ ਨਾ, ਤੇ ਕੋਠੀ ਆਪਾਂ ਲੱਖਾਂ 'ਚ ਤਿਆਰ ਕਰ ਲੈਂਦੇ ਆ, ਪਰ ਆਪਣਾ ਜਿਹੜਾ ਅੱਜ ਮੇਨ ਮਕਸਦ ਆ ਵੀ ਜਿਹੜਾ ਆਪਣਾ ਮੇਨ ਕੰਮ ਰਹਿ ਜਾਂਦਾ, ਉਹ ਰਹਿੰਦਾ ਪਰਦਿਆਂ ਦਾ, ਕਿਉਂਕਿ ਪੈਪਾ ਲਾ ਕੇ ਆਪਾਂ ਸੁਰਾਖ ਕਰ ਲੈਂਦੇ ਹਾਂ ਜਾਂ ਪਰਦੇ ਧੋਣ ਵਾਲੇ ਹੋ ਜਾਂਦੇ, ਡਸਟ ਵਗੈਰਾ ਹੋ ਜਾਂਦੀ ਆ। ਤੇ ਇਹਦੇ ਵਿੱਚ ਜਿਹੜਾ ਅੱਜ ਦਾ ਆਪਣਾ ਸਫ਼ਰ ਸੀ, ਇਹ ਸੀ ਬਾਘੇ ਪੁਰਾਣੇ ਸਾਈਡ ਦਾ ਸੀ। ਫੈਮਿਲੀ ਦੇ ਵਿੱਚ ਉਹਨਾਂ ਦੀ ਕਾਫੀ ਸਾਰੀ ਮਤਲਬ ਬਿਲਡਿੰਗ ਦੇ ਵਿੱਚ ਆਪਾਂ ਬਲਾਈਂਡਾਂ ਲਾਈਆਂ ਨੇ ਤੇ ਜਿਹੜੀ ਆਪਾਂ ਤੁਸੀਂ ਘਰ ਦੇ ਵਿੱਚ ਕਿਚਨ ਦੇ ਵਿੱਚ ਵੀ ਲਗਵਾ ਸਕਦੇ। ਤੁਹਾਨੂੰ ਮੈਂ ਕਿਚਨ ਦੀ ਦਿਖਾ ਰਿਹਾ। ਕਿਚਨ ਦੇ ਵਿੱਚ ਤੁਸੀਂ ਜਿੱਦਾਂ ਦਾ ਵੀ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ, ਜਿਹੜਾ ਆਪਣੇ ਕਿਚਨ ਦੇ ਵਿੱਚ ਲਾਦਾ ਚਾਹੇ ਕਿਹੜੀ ਮਰਜ਼ੀ ਦੇ ਸ਼ੇਡ ਕਰਵਾ ਸਕਦੇ ਹੋ। ਤੇ ਜਿੱਦਾਂ ਆਪਣੀ ਲਾ ਲਓ ਕੱਪ ਵਾਲੀ ਆ ਗਈ ਇਹਦੇ ਚ ਹਨਾ, ਕੇਤਲੀ ਵਾਲੀ ਆ ਗਈ ਤੇ ਇਸ ਸਾਈਡ ਮੱਗ ਵਗੈਰਾ ਆ ਗਏ ਨੇਗੇ। ਵੀ ਇਹਦੇ ਨਾਲ ਕੀ ਹੈ, ਜਿਹੜੀ ਤੁਹਾਡੇ ਬਲੈਕ ਆਊਟ ਆ ਇਹ, ਇਹਦੇ ਨਾਲ ਬਿਲਕੁਲ ਵੀ ਪਰਦੇ ਆਪਾਂ ਹੁੰਦੇ ਆ, ਪਰਦੇ ਨਾਲ ਧੁੱਪ ਆਉਂਦੀ ਹੈ ਅੰਦਰ ਨੂੰ, ਪਰ ਇਹਦੇ ਨਾਲ ਧੁੱਪ ਬਿਲਕੁਲ ਨਹੀਂ ਆਉਂਦੀ ਹੈਗੀ ਤੇ ਦੇਖਣ ਨੂੰ ਜਿਹੜੀ ਕਿਚਨ ਆਪਣੀ ਹੋਰ ਵੀ ਬੈਸਟ ਲੱਗਦੀ ਹੈਗੀ। ਤੇ ਇਸ ਦੇ ਨਾਲ ਕੀ ਹੁੰਦਾ, ਤੁਸੀਂ ਆਪਣਾ ਹੋਰ ਵੀ ਡਿਜ਼ਾਈਨ ਕਰਵਾ ਸਕਦੇ ਹੋਗੇ। ਅਗਰ ਤੁਸੀਂ ਮੇਰੇ YouTube channel ਤੇ ਆਏ ਹੋ ਨਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਕਮਰੇ ਦੇ ਵਿੱਚ ਜਿਹੜਾ ਲੱਗਿਆ ਵਾਲਪੇਪਰ ਲੱਗਾ ਹੈ, ਉਹਦੀ ਡਿਜ਼ਾਈਨਿੰਗ ਦੇ ਮੁਤਾਬਕ ਤੇ ਜਿਸ ਤਰ੍ਹਾਂ ਬਲਾਈਂਡ ਲਗਾਈ ਗਈ ਹੈ, ਇਹ ਥ੍ਰੀ ਡੀ ਦੇ ਵਿੱਚ ਹੈਗੀ, ਕਿਉਂਕਿ ਇਹ ਛੋਟਾ ਹੋਣ ਕਰਕੇ ਥ੍ਰੀ ਡੀ ਦੇ ਵਿੱਚ ਹੈਗੀ। ਤੇ ਇਹਦੀ ਜਿਹੜੀ ਲੁੱਕ ਹੈਗਾ ਦੇਖ ਸਕਦੇ ਹੋ, ਬਿਲਕੁਲ ਹਨੇਰਾ ਹੈਗਾ। ਜਦੋਂ ਇਹਨੂੰ ਮੈਂ ਉੱਪਰ ਕਰੂੰਗਾ ਤਾਂ ਧੁੱਪ ਨੇ ਅੰਦਰ ਆਉਣਾ ਸਟਾਰਟ ਹੋ ਜਾਣਾਗਾ ਥੋੜਾ ਥੋੜਾ, ਕਿਉਂਕਿ ਇਹਤੇ ਗ੍ਰੀਨ ਪਰਦਾ ਲੱਗਿਆ ਥੋੜਾ ਜਿਹਾ। ਤੁਸੀਂ ਬੈੱਡ ਤੇ ਦੇਖ ਸਕਦੇ ਧੁੱਪ ਆ ਰਹੀ ਹੈਗੀ ਜ਼ਿਆਦਾ, ਪਰ ਇਸ ਨਹੀਂ ਕਿ ਕਵਰ ਕਰ ਲੈਣੀ ਹੈਗੀ, ਕਿਉਂਕਿ ਅਗਰ ਪਰਦੇ ਹੁੰਦੇ, ਪਰਦੇ ਦੇ ਨੁਕਸਾਨ ਇਹ ਤਾਂ ਪਾਈਪਾਂ ਲਾਉਣੀਆਂ, ਧੋਣੇ ਕਰਨੇ, ਫਟ ਜਾਣੇ ਜਾਂ ਕੁਝ ਹੋਰ ਹੋਣਾ, ਉਹਨੂੰ ਇੱਧਰ ਉੱਧਰ ਕਰਨਾ। ਪਰ ਇਹਦੇ ਨਾਲ ਕੀ ਹੈ, ਘਰ ਦੀ ਲੁੱਕ ਹੋਰ ਵੀ ਸੋਹਣੀ ਲੱਗਦੀ ਹੈਗੀ। ਇਹਦੇ ਵਿੱਚ ਕੀ ਹੈ, ਤੁਸੀਂ ਇਸ ਤੋਂ ਇਲਾਵਾ ਜ਼ਿਆਦਾ ਵੀਡੀਓ ਲੰਬੀ ਨਾ ਕਰਦੇ ਕਿ ਇਹਦੇ ਫੈਮਿਲੀ ਦੀ ਫੋਟੋ ਵੀ ਕਰਵਾ ਸਕਦੇ ਹੋਗੇ। ਆ ਬੱਚੇ ਦੀ ਫੋਟੋ ਲਾਈ ਹੋਈ ਹੈਗੀ ਤੇ ਇਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਕਾਰਟੂਨ ਤੇ ਜਾਂ ਕੋਈ ਬੱਚਿਆਂ ਦੀ ਕੋਈ ਵੀ ਫੋਟੋ ਲਗਵਾ ਸਕਦੇ ਹੋਗੇ। ਇਹਦੇ ਵਿੱਚ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਨਾ ਕੋਈ ਕਾਰਟੂਨ ਜਾਂ ਕੋਈ ਜਿੱਦਾਂ ਜਿੱਦਾਂ ਦੀ ਵੀ ਤੁਹਾਡੇ ਲਈ ਵੀ ਮੋਬਾਈਲ ਦੇ ਵਿੱਚ ਫੋਟੋ ਪਈ ਆ, ਫੈਮਿਲੀ ਫੋਟੋ ਆ, ਕਾਰਟੂਨ ਵਾਲੇ ਬੱਚਿਆਂ ਦਾ ਕਮਰਾ ਕਾਰਟੂਨ ਤਿਆਰ ਕਰਾਉਣਾ ਗਾ, ਜਿਸ ਤਰ੍ਹਾਂ ਤੁਸੀਂ ਮੇਰੀ ਪਹਿਲੀ ਵੀਡੀਓ ਦੇ ਵਿੱਚ ਦੇਖਿਆ ਕਿ ਆਪਾਂ ਕਾਰਟੂਨ ਵਾਲੀ ਲਾਈ ਸੀ ਬੱਚੇ ਦੇ ਕਮਰੇ ਦੇ ਵਿੱਚ, ਤੇ ਇਸੇ ਤਰ੍ਹਾਂ ਤੁਸੀਂ ਆਪਣੀ ਫੈਮਿਲੀ ਫੋਟੋ ਵੀ ਲਾ ਸਕਦੇ ਹੋਗੇ। ਤੇ ਪੂਰੇ ਮਤਲਬ ਜਿਹੜਾ ਹੁੰਦਾ ਗਾ ਇਹਦਾ ਪ੍ਰਾਈਸ ਰੀਜਨੇਬਲ ਹੈਗਾ, ਜਿਹੜਾ ਕਿ ਵਧੀਆ ਸਸਤੇ ਰੇਟ ਤੇ ਪੈ ਜਾਂਦਾ ਹੈਗਾ। ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਤੇ ਵੀ ਦੇਖ ਲਓ, ਆਪਣਾ ਜਿਹੜਾ ਪ੍ਰਾਈਸ ਆ ਬਹੁਤ ਸਸਤਾ ਰਹਿੰਦਾ ਗਾ। ਅੱਤ ਦੀ ਗਰਮੀ ਦੇ ਵਿੱਚ ਪਹੁੰਚ ਕੇ ਅਸੀਂ ਆਪਣੀ ਮੰਜ਼ਿਲ ਤੇ, ਤੇ ਆਪਦਾ ਅਸੀਂ ਜਿਹੜੀ ਕਿੱਟ ਆ ਉਹਦੇ ਵਿੱਚ ਅਸੀਂ ਰੱਖ ਕੇ ਸਮਾਨ ਕੱਢਿਆ ਤੇ ਉਸ ਤੋਂ ਬਾਅਦ ਪੈਕਿੰਗ ਖੋਲ੍ਹਣੀ ਸਟਾਰਟ ਕੀਤੀ ਬਲੈਂਡ ਦੀ। ਤੇ ਅੱਗੇ ਪਰਦੇ ਹੁੰਦੇ ਸੀ, ਪਾਈਪਾਂ ਹੁੰਦੀਆਂ ਸੀ, ਪਰਦੇ ਲਾਉਣੇ ਸੀ ਨਾ। ਦੇਖੋ ਅਸੀਂ ਪਰਦੇ ਅਸੀਂ ਉੱਪਰੋਂ ਲਾਹ ਦਿੱਤੇ ਸਾਰੇ ਤੇ ਪਰਦੇ ਲਾ ਕੇ ਅਸੀਂ ਸਾਈਡ ਤੇ ਕਰਤੇ। ਦੇਖੋ ਪਹਿਲਾਂ ਪਾਈਪਾਂ ਧੋਣੇ ਕਰਨੇ ਬਹੁਤ ਔਖੇ ਹੁੰਦੇ ਸੀ, ਪਰ ਹੁਣ ਪਰਦੇ ਦੀ ਥਾਂ ਆਹ ਜਿਹੜੀ ਤੁਸੀਂ ਪੈਕਿੰਗ ਦੇਖ ਰਹੇ ਹੋ ਨਾ, ਪੈਕਿੰਗ ਬਹੁਤ ਸੋਹਣੀ ਹੁੰਦੀ। ਫਿਰ ਅਸੀਂ ਡੱਬੇ ਖੋਲ੍ਹ ਲਏ, ਜਿਹੜੀ ਪੈਕਿੰਗ ਸੀ ਹੌਲੀ ਖੋਲ੍ਹੀ ਤੇ ਅੱਠ ਫੁੱਟ ਦੀਆਂ ਦੋ ਸੀਗੀਆਂ ਇਹ, ਅਸੀਂ ਲਾਉਣੀ ਅਲੱਗ-ਅਲੱਗ ਕਮਰੇ, ਕਿਉਂਕਿ ਜਿੱਦਾਂ ਦਾ ਘਰ ਇਹਨਾਂ ਨੇ ਲੱਖਾਂ ਰੁਪਇਆ ਲਾਇਆ ਤੇ ਕੁਝ ਕੁ ਰੁਪਏ ਲਾ ਕੇ ਇਹਦੇ ਨਾਲ ਜਿਹੜੀ ਘਰ ਦੀ ਗਰੇਸ ਔਰ ਵੀ ਵਧੀਆ ਬਣ ਜਾਂਦੀ। ਫਿਰ ਅਸੀਂ ਹੌਲੀ ਹੌਲੀ ਬਲੈਂਡ ਆਪਣੀ ਕੱਢੀਆਂ ਤੇ ਓਪਨ ਕਰਨੀਆਂ ਸਟਾਰਟ ਕੀਤੀਆਂ। ਕੁਝ ਛੋਟੀਆਂ ਸੀਗੀਆਂ, ਕੁਝ ਵੱਡੀਆਂ ਸੀਗੀਆਂ, ਘੱਟੋ ਘੱਟ ਅੱਠ ਸੀਗੀਆਂ। ਤੇ ਫਿਰ ਅਸੀਂ ਹੌਲੀ ਹੌਲੀ ਇੱਕ ਇੱਕ ਕਮਰੇ ਦੇ ਵਿੱਚ ਅਸੀਂ ਪਹਿਲਾਂ ਚੈੱਕ ਕੀਤਾ ਕਿੱਥੇ ਕਿੱਥੇ ਲਾਉਣੀ ਹੈ, ਕਿਹੜਾ ਕਿਹੜਾ ਸਾਈਜ਼ ਆਉਣਾ। ਫਿਰ ਅਸੀਂ ਕਮਰੇ ਵਿੱਚ ਡਰਿੱਲ ਨਾਲ ਅਸੀਂ ਮਾਰਨੇ ਸੁਰਾਖ ਸ਼ੁਰੂ ਕੀਤੇ। ਬਹੁਤ ਸੌਖੇ ਲਾਉਣੇ, ਤੁਸੀਂ ਵੀ ਕੁਰੀਅਰ ਕਰਕੇ ਮੰਗਵਾ ਸਕਦੇ ਹੋ, ਲਵਾ ਸਕਦੇ ਹੋ। ਤੇ ਡਰਿੱਲ ਨਾਲ ਪੂਰਾ ਮਾਪ ਲੈ ਕੇ ਤੇ ਉਹਦੇ ਨਾਲ ਅਸੀਂ ਸਕਰੂ ਰਾਹੀਂ ਗਲੀਆਂ ਕੱਢੀਆਂ ਤੇ ਫਿਰ ਗਲੀਆਂ ਕੱਢ ਕੇ ਗਿੱਟੀਆਂ ਲਾ ਦਿੱਤੀਆਂ। ਗਿੱਟੀਆਂ ਕੱਢ ਕੇ ਸਕਰੂ ਲਾਉਣੇ ਪੈਂਦੇ ਆਹ ਸਾਈਡਾਂ 'ਤੇ ਜਿਹੜੇ ਤੁਸੀਂ ਐਂਗਲ ਦੇਖ ਰਹੇ ਹੋ, ਵਾਈਟ ਐਂਗਲ ਹੁੰਦੇ ਨੇ, ਇਹ ਵਾਈਟ ਐਂਗਲ ਲਾਉਣੇ ਪੈਂਦੇ ਨੇ ਤੇ ਇਹ ਲੌਕ ਹੁੰਦੇ ਇਹਦੇ ਵਿੱਚ ਹੀ ਲੱਗਦੇ। ਦੇਖੋ ਦੋਨਾਂ ਸਾਈਡਾਂ 'ਤੇ ਆਪਾਂ ਲਾਤੇ ਤੇ ਇਹਦੇ ਵਿੱਚ ਹੀ ਉਹ ਫੋਟੋ ਵਾਲੀ ਜਿਹੜੀ ਲੱਗਣੀ ਹੈ ਕਾਰਟੂਨ, ਜਿਹੜੀ ਬਲਾਈਂਡ ਹੈਗੀ, ਉਹ ਇਸ ਦੇ ਵਿੱਚ ਹੀ ਲੱਗਣੀ ਹੈਗੀ। ਕਿਉਂਕਿ ਇਹ ਜਿਹੜੀ ਸਾਡੀ ਪਹਿਲੀ ਬਲਾਈਂਡ ਹੈਗੀ, ਇਹ ਰਸੋਈ ਦੇ ਵਿੱਚ ਲਾ ਰਹੇ ਹਾਂ। ਰਸੋਈ ਦੇ ਵਿੱਚ ਜਿੱਦਾਂ ਦਾ ਬਣੇ ਉੱਦਾਂ ਡਿਜ਼ਾਈਨ ਆਪਾਂ ਲਾਉਣਾ, ਇੱਕ ਸਾਈਡ ਲਾਤੀ ਦੂਜੀ, ਕਿਉਂਕਿ ਰਸੋਈ ਦੇ ਵਿੱਚ ਜਿੱਦਾਂ ਦਾ ਲੱਗਦੀ ਫੋਟੋ ਉੱਦਾਂ ਦੀ ਲਗਵਾਈ ਹੈ। ਰਸੋਈ ਦੇ ਵਿੱਚ ਜਿਹੜੀਆਂ ਚਾਹ ਵਾਲੀਆਂ ਕੁਝ ਕੇਤਲੀਆਂ ਨੇ, ਤੁਸੀਂ ਜਿੱਦਾਂ ਦਾ ਵੀ ਡਿਜ਼ਾਈਨ ਕਰਵਾਉਣਾ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ। ਮੋਸਟਲੀ ਇਹ ਹੁੰਦਾ ਵੀ ਡਿਜ਼ਾਈਨ ਨੈੱਟ ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਪ੍ਰਿੰਟ ਹੋ ਸਕਦਾ। ਦੇਖੋ ਜਿੱਥੇ ਪਰਦੇ ਲੱਗੇ ਹੁੰਦੇ ਕਈ ਵਾਰ ਅੱਗ ਲੱਗਣ ਦਾ ਡਰ, ਉਹ ਵੀ ਬੁਰੇ ਜਿਹੇ ਲੱਗਦੇ ਨੇ, ਕਿਤੇ ਇੱਧਰ ਸਾਈਡ 'ਤੇ ਕਰਤੇ, ਕਿਤੇ ਇਹਦੇ ਚੈਨ ਲੱਗੇ ਹੁੰਦੇ। ਦੇਖੋ ਹੁਣ ਕਿੰਨਾ ਵਧੀਆ ਔਸਮ ਲੱਗਦਾ। ਕਿਚਨ ਦੇ ਵਿੱਚ ਇੱਦਾਂ ਦੀ ਫੋਟੋ ਵਾਲੀ ਲਾ ਕੇ ਨਾ ਪੂਰੀ ਵਧੀਆ ਔਸਮ ਲੱਗਦੀ। ਫਿਰ ਇਸ ਤੋਂ ਬਾਅਦ ਅਸੀਂ ਦੂਸਰੀ ਬਲਾਈਂਡ ਵੱਲ ਚੱਲੇ। ਜਿਹੜੀ ਸਾਡੀ ਦੂਸਰੀ ਬਲਾਈਂਡ ਸੀ ਉਹ ਕਮਰੇ ਵਾਲੀ ਸੀ, ਕਾਫੀ ਵੱਡੀ ਸੀ ਕਿ ਉਹ ਕਮਰੇ ਦੇ ਵਿੱਚ ਲਾਉਣੀ ਸੀ। ਤੇ ਕਮਰੇ ਵਿੱਚ ਚੱਲਦੇ ਉਹ ਦੇਖੋ ਸਾਹਮਣੇ ਪਰਦੇ ਲੱਗੇ ਪਏ ਨੇ, ਉਹ ਵੀ ਅਸੀਂ ਉਤਾਰਤੇ ਸੀਗੇ। ਤੇ ਹੌਲੀ ਹੌਲੀ ਫਿਰ ਅਸੀਂ ਕਮਰੇ 'ਚ ਪਰਦੇ ਉਤਾਰੇ ਤੇ ਉਹਨੂੰ ਸੈੱਟ ਕੀਤਾ, ਫਿਰ ਉਹਨੂੰ ਲਗਾਇਆ। ਤੇ ਅਗਰ ਮੇਰੇ ਚੈਨਲ 'ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੇ ਚੰਗਾ ਲੱਗੇ। ਇਹ ਸੀ ਸਾਡੇ ਕਮਰੇ ਦੀ ਮਾਰਕ ਹੋ ਰਿਹਾ ਹੈਗਾ।
ਉਹਦਾ ਪੂਰਾ ਲੈਵਲ ਹੋ ਰਿਹਾ ਵੀ ਕਿੰਨਾ ਕੁ ਆਪਾਂ ਨੇ ਉੱਚਾ ਲਾਉਣਾ, ਕੋਈ ਉੱਚਾ ਨੀਵਾਂ ਵੀ ਨਾ ਰਹਿ ਜੇ, ਪੂਰਾ ਮਤਲਬ ਇਕੁਅਲ ਕਰਕੇ ਬਰਾਬਰ ਕਰਕੇ ਲਾਉਣਾ ਪੈਂਦਾ ਨਾ। ਤੇ ਉਹ ਦੇਖੋ ਇੱਧਰਲੀ ਸਾਈਡ ਤਾਂ ਲੱਗ ਗਿਆ, ਦੂਸਰੀ ਸਾਈਡ ਵੀ ਆਪਾਂ ਦੂਸਰੇ ਕਮਰੇ ਦੇ ਵਿੱਚ ਲਾਉਣਾ ਸਟਾਰਟ ਕਰ ਰਹੇ ਹਾਂ। ਤੇ ਇੱਥੇ ਵੀ ਆਪਣੇ ਕਮਰੇ ਦੇ ਵਿੱਚ ਜਿਹੜੀ ਦੂਸਰੀ ਬਲਾਈਂਡ ਆ ਉਹ ਲੱਗ ਚੁੱਕੀ ਆ, ਕਿਉਂਕਿ ਜਿਹੜੀ ਇਹ ਬਲਾਈਂਡ ਆ ਇਹ ਬਿਲਕੁਲ ਵਾਲਪੇਪਰ ਦੇ ਨਾਲ ਮੈਚ ਕਰਦੀ ਹੈ। ਜਿੱਥੇ ਪਰਦਾ ਹੁੰਦਾ ਉਹਦਾ ਪਤਾ ਨਹੀਂ ਕਿੱਦਾਂ ਕਿਵੇਂ ਲੱਗਣਾ ਸੀ, ਕਿਵੇਂ ਨਹੀਂ ਲੱਗਣਾ ਸੀ ਨਾ, ਬੁਰਾ ਜਿਹਾ ਲੱਗਦਾ। ਪਰ ਹੁਣ ਗ੍ਰੇਸ ਹੋਰ ਵੀ ਵੱਧ ਗਈ। ਤੁਸੀਂ ਦੇਖੋ ਕਿੰਨੀ ਔਸਮ ਲੱਗ ਰਹੀ ਹੈ ਚੀਜ਼। ਜਦੋਂ ਫੋਟੋ ਲੱਗ ਜੇ ਨਾ ਪਰਦੇ ਦੀ ਥਾਂ, ਤਾਂ ਮੈਂ ਤਾਂ ਕਹਿਣਾ ਗੱਲਾਂ ਹੀ ਬਾ ਕਮਾਲ ਨੇ, ਅੱਤ ਲੱਗਦੀ ਚੀਜ਼ ਲੱਗਣ ਵਾਲੀ। ਤੇ ਇਸ ਤੋਂ ਬਾਅਦ ਸਾਡਾ ਤੀਸਰਾ ਕਮਰਾ ਸੀ, ਪਰਦੇ ਵਾਲੇ ਉਹ ਲਾ ਤੇ, ਉਹ ਦੇਖੋ ਪਰਦੇ ਵਾਲੇ ਥੋੜ੍ਹੇ ਜਿਹੇ ਇਹਨਾਂ ਨੇ ਐਂਗਲ ਜਿਹੇ ਲਾਏ ਸੀ, ਅਸੀਂ ਉਤਾਰ ਤੇ ਪਰਦੇ ਪਹਿਲਾਂ ਉਤਾਰਤੇ ਸੀ। ਫਿਰ ਉਤਾਰਨ ਤੋਂ ਬਾਅਦ ਅਸੀਂ ਇੱਥੇ ਵੀ ਅਸੀਂ ਜਿਹੜੀ ਸਾਡੀ ਅਗਲੀ ਬਲੈਂਡ ਸੀ ਅਸੀਂ ਉਹ ਲਾਉਣੀ ਸਟਾਰਟ ਕਰਤੀ। ਅਗਲੀ ਬਲੈਂਡ ਅਸੀਂ ਆਪਣੀ ਸਟਾਰਟ ਕੀਤੀ। ਇਹ ਸਾਡਾ ਤੀਸਰਾ ਕਮਰਾ ਹੈਗਾ। ਇੱਥੇ ਤੀਸਰੇ ਕਮਰੇ ਦੇ ਵਿੱਚ ਵੀ ਅਸੀਂ ਬਲੈਂਡ ਲਾਉਣੀ ਸਟਾਰਟ ਕਰਤੀ। ਤੇ ਜਦੋਂ ਕਮਰੇ ਦੇ ਵਿੱਚ ਲਾਈ ਨਾ, ਪਰਿਵਾਰ ਬਹੁਤ ਵਧੀਆ ਖੁਸ਼ ਹੋਇਆ ਤੇ ਇੰਨਾ ਵਧੀਆ ਲੱਗਿਆ ਕਿ ਦੂਰੋਂ ਦੂਰੋਂ ਜਿਹੜੇ ਰਿਸ਼ਤੇਦਾਰ ਵੀ ਪੁੱਛਦੇ ਸੀ ਵੀ ਕਿੱਥੋਂ ਲਗਵਾਈ ਹੈ, ਕਿੱਥੋਂ ਲਗਵਾਈ, ਵੀ ਕਹਿੰਦੇ ਅਸੀਂ ਵੀ ਲਗਵਾਉਣੀ। ਇਸੇ ਤਰ੍ਹਾਂ ਅਸੀਂ ਤੀਸਰੇ ਕਮਰੇ ਦੇ ਵਿੱਚ ਵੀ ਅਸੀਂ ਬਲੈਂਡ ਲਾਉਣੀ ਸ਼ੁਰੂ ਕਰਤੀ। ਤੇ ਬਲੈਂਡ ਸੀ ਜਿਹੜੀਆਂ ਕਿ ਇਹ ਪੂਰਾ ਵਧੀਆ ਮਜ਼ਬੂਤ ਹੁੰਦੀਆਂ ਨੇ, ਵਾਸ਼ੇਬਲ ਹੁੰਦੀਆਂ ਨੇ, ਕਿੱਦਾਂ ਮਰਜ਼ੀ ਧੋ ਲਓ, ਪਰਦੇ ਤਰ੍ਹਾਂ ਨਹੀਂ ਹੈਗੇ ਲਿਬੜੀਆਂ ਕਰਨੇ, ਫਿਰ ਸੁਕਾਉਣਾ ਕਰਨਾ ਕੋਈ ਦਿੱਕਤ ਨਹੀਂ, ਮਾੜਾ ਜਿਹਾ ਗਿੱਲਾ ਕੱਪੜਾ ਮਾਰੋ ਤੇ ਉਹਦੇ ਨਾਲ ਇਹ ਬਿਲਕੁਲ ਸਾਫ਼ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਫਿਰ ਅਸੀਂ ਚੱਲਦੇ ਚੱਲਦੇ ਇਹਨਾਂ ਦੇ ਅਗਲੇ ਰੂਮ ਦੇ ਵੱਲ ਗਏ ਤੇ ਉੱਥੇ ਵੀ ਪਰਦਾ ਲੱਗਿਆ ਹੋਇਆ ਸੀ। ਪਹਿਲਾਂ ਪਰਦਾ ਦੇਖੋ, ਦੇਖੋ ਪਰਦਾ ਪਹਿਲਾਂ ਨਾ ਤਾਂ ਮੈਚ ਕਰਦਾ ਕਮਰੇ ਨਾਲ, ਕੁਝ ਹੋਰ ਕਰਦਾ, ਬੁਰਾ ਜਿਹਾ ਲੱਗਦਾ ਗਾ। ਅੰਦਰ ਧੁੱਪ ਵੀ ਆਈ ਜਾਂਦੀ ਹੈ, ਪਰ ਧੁੱਪ ਹੋ ਜਾਂਦੀ, ਪੌੜੀ ਲਾਈ ਤੇ ਪੌੜੀ ਦੇ ਉੱਪਰ ਚੜ੍ਹ ਗਏ ਤੇ ਉੱਪਰ ਏਸੀ ਲੱਗਿਆ ਸੀ। ਆਹ ਕਿੰਨਾ ਵੱਧ ਮੈਚਿੰਗ ਵੀ ਨਹੀਂ ਕਰਦਾ, ਬੁਰਾ ਜਿਹਾ ਲੱਗਦਾ ਘਰ ਦੇ ਵਿੱਚ। ਫਿਰ ਅਸੀਂ ਇਹਨੂੰ ਹੌਲੀ ਹੌਲੀ ਖੋਲ੍ਹਿਆ ਤੇ ਖੋਲ੍ਹ ਕੇ ਅਸੀਂ ਉਤਾਰਤਾ ਹੌਲੀ ਹੌਲੀ ਨਾਲ ਲੌਕ ਖੋਲ੍ਹ ਤੇ ਸਾਈਡਾਂ ਤੋਂ ਪੇਚ ਖੋਲ੍ਹੀ ਗਏ ਨੇ। ਪੇਚ ਖੋਲ੍ਹ ਕੇ ਉਤਾਰਤਾ, ਕਿੰਨਾ ਬਦਮਾ ਸੀ। ਇੱਥੇ ਜੋ ਚੰਗੀ ਤਰ੍ਹਾਂ ਪਰਦਾ ਲਾ ਤਾਂ ਇੰਨੀ ਡਸਟ ਨਿਕਲੀ ਵਿੱਚ ਉਹਦੇ, ਹੱਦੋਂ ਵੱਧ ਡਸਟ ਨਿਕਲਦੀ ਹੈਗੀ। ਤੇ ਇੱਧਰ ਵੀ ਸਕਰੂ ਲਾ ਤੇ, ਫਿਰ ਲਾ ਕੇ ਇਹਨੂੰ ਪੂਰਾ ਅਸੀਂ ਫਿੱਟ ਕੀਤਾ। ਉਹ ਦੇਖੋ ਉਤਾਰਤਾ ਤੇ ਇਹਨੂੰ ਸਾਈਡ ਤੇ ਹੁਣ ਦੇਖੋ ਜਦੋਂ ਅਸੀਂ ਅਗਲੀ curtain ਲਾਵਾਂਗੇ ਨਾ, ਬਲੈਂਡ ਲਾਵਾਂਗੇ ਇਸੇ ਜਗ੍ਹਾ ਤੇ, ਕਿੰਨੀ ਸੋਹਣੀ ਲੱਗੂਗੀ, ਪੂਰੀ ਵਧੀਆ ਲੱਗਣੀ, ਕਮਰੇ ਦੀ ਜੱਚ ਜਾਣਾ ਕਮਰਾ।
ਚੱਲ ਟੰਗ।
ਕਿਉਂਕਿ ਤੁਹਾਨੂੰ ਵੀ ਚੀਜ਼ ਵੀਡੀਓ ਅਗਰ ਦੇਖਦੇ ਹੋ ਨਾ ਤਾਂ ਪੂਰੀ ਜ਼ਰੂਰ ਦੇਖਿਆ ਕਰੋ, ਕਿਉਂਕਿ ਚੀਜ਼ ਦੇਖਾਂਗੇ ਜੇ ਸੋਹਣੀ ਲੱਗੂਗੀ ਫਿਰ ਹੀ ਆਪਾਂ ਘਰ ਦੇ ਵਿੱਚ ਲਗਵਾਵਾਂਗੇ ਨਾ। ਆਪਾਂ ਅੱਧ ਵਿਚਾਲੇ ਵੀਡੀਓ ਛੱਡ ਦਿੰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਕਿਉਂਕਿ ਨਾ ਤਾਂ ਪੂਰੀ ਜਾਣਕਾਰੀ ਮਿਲਦੀ ਹੈ ਨਾ ਕੁਝ ਹੋਰ ਮਿਲਦਾ। ਉਹ ਦੇਖੋ ਇਹਦੇ ਉੱਤੇ ਅਸੀਂ ਆਪਣੀ ਲਾਤੀ ਅਗਲੀ ਬਲੈਂਡ, ਤੇ ਜਿਹੜੀ ਬਲੈਂਡ ਹੈਗੀ ਅਸੀਂ ਪੂਰੀ ਫਿੱਟ ਕਰ ਦਿੱਤੀ। ਤੇ ਜਿਹੜੀ ਬਲੈਂਡ ਆ ਪੂਰੀ ਫਿੱਟ ਕਰਕੇ ਅਸੀਂ ਫਿਰ ਇਹਨੂੰ ਖੋਲ੍ਹਣਾ, ਹੌਲੀ ਹੌਲੀ ਓਪਨ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ, ਦੇਖੋ ਘਰ ਦੇ ਨਾਲ ਫਲਾਵਰਾਂ ਨਾਲ ਜਿੰਨਾ ਮੈਚ ਕਰ ਗਿਆ ਨਾ, ਕਿੰਨੀ ਸੋਹਣੀ ਲੱਗ ਰਹੀ ਹੈਗੀ, ਔਸਮ ਲੱਗ ਰਹੀ ਹੈਗੀ। ਹੁਣ ਜਿੱਥੇ ਪਰਦੇ ਹੁੰਦੇ ਕਿੰਨੇ ਹੋਰ ਹੀ ਤਰ੍ਹਾਂ ਦੇ ਲੱਗਣੇ ਸੀਗੇ।
ਤੇ ਹੁਣ ਸਾਡੀ ਜਿਹੜੀ ਇਕੱਲੀ ਇਕੱਲੀ ਅਸੀਂ ਬਲਾਈਂਡ ਤੁਹਾਨੂੰ ਖੋਲ ਕੇ ਦਿਖਾਈ ਹੈਗੀ। ਇਕੱਲੇ ਪਹਿਲਾਂ ਕਿਚਨ ਦੇ ਵਿੱਚ, ਫਿਰ ਕਮਰੇ ਦੇ ਵਿੱਚ, ਫਿਰ ਉਹਨਾਂ ਨੇ ਆਪਣੇ ਫਿਰ ਫੋਟੋ ਵਾਲੀ ਲਗਵਾਈਆਂ ਨੇ। ਉਹ ਮੇਰੀ ਅਗਲੀ ਵੀਡੀਓ ਮੈਂ ਬੋਲ ਗਿਆ ਉਹ 'ਚ ਫੋਟੋ ਵਾਲੀ ਲਾਈ ਨੇ। ਤੇ ਆ ਦੇਖਿਓ, ਹੁਣ ਮੈਂ ਹੌਲੀ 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 ਫੋਟੋ ਖੋਲੂੰਗਾ ਤੇ ਜਿਹੜੀ ਲਾਈ ਹੈਗੀ ਤੇ ਤੁਹਾਨੂੰ ਕਿੱਦਾਂ ਲੱਗਣੀ, ਔਸਮ ਲੱਗਣੀ। ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਨਾ, ਤਾਂ ਮੇਰੀ ਜੇ ਵੀਡੀਓ ਲੱਗਦੀ ਤਾਂ ਹੋਰ ਵੀ ਵੀਡੀਓ ਦੇਖ ਲਿਓ, ਬਹੁਤ ਵਧੀਆ ਨਵੀਆਂ ਚੀਜ਼ਾਂ ਨੇ। ਤੇ ਪੂਰੀ ਆਪਾਂ curtain ਖੋਲ ਤੇ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਜਾਂਦੇ ਜਾਂਦੇ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਚੰਗਾ ਕੰਮ ਲੱਗਦਾ ਜ਼ਰੂਰ ਦੇਖਿਆ ਕਰੋ, ਤਾਂ ਜੋ ਘਰ ਦੇ ਲਈ ਵੀ ਵਧੀਆ ਲੱਗੇ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜਿਹੜਾ ਅੱਜ ਦਾ ਸਫ਼ਰ ਸੀ ਸਾਡਾ ਇੱਧਰ ਆਪਣੇ ਬਾਘੇ ਪੁਰਾਣੇ ਸਾਈਡ ਦਾ ਸੀ, ਤੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਨਾਲ ਬਣੇ ਰਹੋ। ਜਿਹੜਾ ਸਾਡਾ ਕੱਲ ਦਾ ਇਸ ਵਾਰ ਸਫ਼ਰ ਰਹਿਣਾ ਗਾ, ਉਹ ਰਹਿਣਾ ਸਾਡਾ ਬਟਾਲੇ ਸਾਈਡ ਦਾ, ਜਿੱਥੇ ਅਸੀਂ ਐਲ ਈ ਡੀ ਸਟ੍ਰੈਚ ਸੀਲਿੰਗ ਦਾ ਤੁਹਾਨੂੰ ਦਿਖਾਵਾਂਗੇ, ਜਿਹੜੀ ਪੰਜਾਬ ਦੇ ਵਿੱਚ ਸਿਰਫ ਆਪਾਂ ਕਰ ਰਹੇ ਹਾਂਗੇ। ਤੇ ਬਾਥਰੂਮ ਹੋਵੇ, ਪੂਜਾ ਰੂਮ ਹੋਵੇ, ਕਿਸ ਦੇ ਵਿੱਚ ਵੀ ਲਗਵਾਉਣੀ ਹੋਵੇ, ਪੀਓਪੀ ਦੀ ਥਾਂ ਤੁਸੀਂ ਉਹ ਚੀਜ਼ ਲਗਵਾ ਸਕਦੇ ਹੋਗੇ। ਤੇ ਅਗਰ ਤੁਸੀਂ ਮੇਰੀ ਵੀਡੀਓ ਦੇਖੀ ਆ ਤਾਂ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ।